Motivation ਸਿਰਫ ਇੱਕ ਸਟਾਰਟ ਬਟਨ ਹੈ, ਪਰ ਸਫਲਤਾ ਦਾ ਰਸਤਾ ਡਿਸਿਪਲਿਨ ਰਾਹੀਂ ਲੰਘਦਾ ਹੈ। ਮੋਟੀਵੇਸ਼ਨ ਤੁਹਾਨੂੰ ਸ਼ੁਰੂ ਕਰਵਾਉਂਦੀ ਹੈ। ਇਹ ਚਮਕ, ਜਜ਼ਬਾ ਤੇ ਸੁਪਨਾ ਦੇਖਣ ਦੀ ਤਾਕਤ ਦਿੰਦੀ ਹੈ, ਪਰ ਇਹ ਸਦੀਵੀ ਨਹੀਂ ਰਹਿੰਦੀ। ਜਿਸ ਦਿਨ ਜੋਸ਼ ਥੱਕ ਜਾਂਦਾ ਹੈ, ਉੱਥੇ ਜਿੱਤਦੇ ਨੇ ਨਿਯਮਤ ਲੋਕ। ਅਸਲ ਤਾਕਤ ਡਿਸਿਪਲਿਨ ਵਿੱਚ ਹੁੰਦੀ ਹੈ, ਜੋ ਹਰ ਰੋਜ਼ ਤੁਹਾਨੂੰ ਅੱਗੇ ਵਧਾਉਂਦੀ ਹੈ। ਸਫਲਤਾ ਉਹਨਾਂ ਨੂੰ ਮਿਲਦੀ ਹੈ ਜੋ ਜੋਸ਼ ਨਾਲ ਨਹੀਂ, ਸਗੋਂ ਲਗਨ ਤੇ ਨਿਯਮ ਨਾਲ ਮੰਜ਼ਿਲ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਮੋਟੀਵੇਸ਼ਨ ਸ਼ੁਰੂਆਤ ਕਰਾਉਂਦੀ ਹੈ, ਪਰ ਇਹ ਸਥਿਰ ਨਹੀਂ ਰਹਿੰਦੀ। ਇਹ ਸਮੇਂ ਨਾਲ ਘੱਟ ਹੋ ਜਾਂਦੀ ਹੈ। ਡਿਸਿਪਲਿਨ, ਲਗਾਤਾਰਤਾ ਅਤੇ ਇਰਾਦਾ ਹੀ ਸਫਲਤਾ ਦੀਆਂ ਚਾਬੀਆਂ ਨੇ। ਸਿਰਫ ਭਾਵਨਾਵਾਂ ਤੇ ਨਹੀਂ, ਸਿਸਟਮ ਤੇ ਆਦਤਾਂ ਤੇ ਅਸਥਿਰ ਵਿਸ਼ਵਾਸ ਬਣਾਓ। ਜਿੱਤ ਉਹੀ ਲੈਂਦੇ ਨੇ ਜੋ ਹਰ ਰੋਜ਼, ਹਰ ਹਾਲਤ ਵਿੱਚ ਕੰਮ ਕਰਦੇ ਰਹਿੰਦੇ ਨੇ।